ਇੱਥੇ ਸਾਡੇ ਮਤਲਬ ਲੱਭ ਗਿਆ ਉਹਨਾਂ ਨੂੰ ਅਤੇ ਉਹਨਾਂ ਨੇ ਗੂਗਲ ਲੈਂਸ 'ਤੇ ਦੇਖਿਆ ਕਿ ਕਿਹੜਾ ਸੱਪ ਹੈ, ਹੈ ਨਾ। ਅਤੇ ਉਹ ਫਿਰ ਉਹ ਉੱਤੇ ਆ ਗਈ ਕਿਤੇ ਕਿ ਇਹ ਨਿਊਜ਼ ਆ ਗਈ ਉੱਥੇ ਕਿ red sand boa seized in Bihar worth rupees two three crore.
ਹੂੰ।
ਹੁਣ ਉਹ ਪਤਾ ਨਹੀਂ ਉਹ ਮੀ ਉਹ ਮੀਡੀਆ ਵੀ ਹਾਈਪ ਚੱਕ ਦਿੰਦੀ ਹੈ ਇੱਕ ਤਾਂ, ਉਹ ਮੀਡੀਆ ਦੀ ਹਾਈਪ ਕਰਕੇ ਵੀ ਫਿਰ ਫਰਦਰ ਮਤਲਬ ਆਹ ਕੰਮ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ ਨਾ।
ਦੋ ਤਿੰਨ ਕਰੋੜ ਦਾ ਸੱਪ। ਹੂੰ। ਹੂੰ।
ਅਤੇ ਉਹ ਉਹਨਾਂ ਨੇ ਫਿਰ ਬਿਹਾਰ ਫੋਨ ਕੀਤਾ ਅਤੇ ਬਿਫਾ ਬਿਹਾਰ ਜਦੋਂ ਉਹਨਾਂ ਨੇ ਫੋਨ ਕੀਤਾ, ਉੱਥੇ ਕਿਸੇ ਵਾਈਲਡ ਲਾਈਫ ਵੈਲਫੇਅਰ ਔਰਗਨਾਈਜੇਸ਼ਨ ਨੂੰ ਫੋਨ ਲੱਗ ਗਿਆ ਅਤੇ ਉਹਨਾਂ ਨੇ ਉਹਨਾਂ ਨੂੰ ਸਾਰਾ ਸਮਝਾਇਆ ਕਿ ਇਹ ਤਾਂ ਜਿਹੜਾ ਸੱਪ ਜੇ ਤੁਸੀਂ ਵੇਚਣ ਦੀ ਗੱਲ ਕਰਦੇ ਹੋ ਤਾਂ ਇਹ ਵੇਚਣਾ is a crime, ਇਲੀਗਲ ਹੈਗਾ, ਤੁਹਾਨੂੰ ਕੈਦ ਹੋ ਸਕਦੀ ਆ, ਨਾਨ ਬੇਲੇਬਲ ਅਫੈਂਸ ਆ, ਤੁਹਾਡੀ ਬੇਲ ਨਹੀਂ ਹੋਣੀ ਹੈਗੀ।
ਹੂੰ। ਹੂੰ।
ਉਹ ਪੂਰੇ ਡਰ ਗਏ।
ਹੂੰ। ਹੂੰ।
Then ਉਹ ਫਿਰ ਮੈਨੂੰ ਸ਼ਹਿਰ ਦੇ ਕਾਫੀ ਰਿਨਾਊਂਡ ਕੁਛ ਬੰਦਿਆਂ ਦੇ ਫੋਨ ਆਉਣ ਲੱਗ ਗਏ, ਹੈ ਨਾ। ਅਤੇ ਉਹ ਫਿਰ ਪਹਿਲਾਂ ਮੈਂ ਵੀ ਸੋਚਿਆ ਕਿ ਮਤਲਬ ਮੈਂ ਜਾਵਾਂ ਜਾਂ ਨਾ ਜਾਵਾਂ, ਕਿਉਂਕਿ ਮੈਨੂੰ ਲੱਗ ਰਿਹਾ ਸੀ ਕਿ ਮਤਲਬ ਕੀ ਕੰਪਲੀਕੇਟਿਡ ਜਿਹਾ ਕੇਸ ਹੈਗਾ, ਹੈ ਨਾ, ਕਿਉਂਕਿ ਆਪਾਂ ਤਾਂ ਨੋਰਮਲੀ ਲੋਕਾਂ ਦੀ ਉੱਦਾਂ ਪ੍ਰੋਬਲਮ ਸੋਲਵ ਕਰਦੇ ਹਾਂ ਕਿ ਕਿਸੇ ਦੇ ਘਰ ਦੇ ਵਿੱਚੋਂ ਸੱਪ ਨਹੀਂ ਨਿਕਲ ਰਿਹਾ ਤਾਂ ਉੱਥੋਂ ਆਪਾਂ ਉਹਨੂੰ ਰੀਲੋਕੇਟ ਕਰ ਦਿੰਦੇ ਹਾਂ, ਹੈ ਨਾ।
ਹੂੰ। ਨਹੀਂ ਨਿਕਲਣਾ। ਹੂੰ।
ਅਤੇ ਹੁਣ ਫਿਰ ਚਲੋ ਮੈਂ ਔਖਾ ਸੌਖਾ ਚਲਾ ਗਿਆ ਨਾ, ਅਤੇ then ਫਿਰ ਉੱਥੇ ਗਿਆ, ਮੈਂ ਪੁੱਛਿਆ ਉਹਨਾਂ ਨੂੰ ਕਿੱਥੋਂ ਮਿਲਿਆ, ਕੋਈ ਕਹਿ ਰਿਹਾ ਇੱਥੋਂ ਮਿਲਿਆ, ਕੋਈ ਉੱਥੋਂ ਕਹਿ ਰਿਹਾ ਇੱਥੋਂ ਮਿਲਿਆ।
ਹੂੰ।
ਉਹਨਾਂ ਦੇ ਸਟੇਟਮੈਂਟਸ ਮਿਸਮੈਚ ਹੋਣ, ਹੈ ਨਾ, ਅਤੇ ਫਿਰ ਉਹ ਫਰਦਰ ਉਹ ਮਿਸਮੈਚ ਹੋ ਗਈਆਂ ਸਟੇਟਮੈਂਟ, ਉਹ ਡਰ ਗਏ ਕਿ ਮਤਲਬ ਉਹ ਕੁਛ ਉੱਧਰੋਂ ਉਹਨਾਂ ਨੇ ਡਰਾਇਆ ਹੋਇਆ ਸੀ ਉਹਨਾਂ ਨੂੰ ਕਿ ਤੁਸੀਂ ਤਾਂ ਮਤਲਬ ਇੱਕ ਕ੍ਰਾਈਮ ਦੀ ਗੱਲ ਕਰ ਰਹੇ ਹੋ ਨਾ।
ਹੂੰ।
ਅਤੇ then ਫਿਰ ਮੈਂ ਉਹਨੂੰ ਉਸ ਸਨੇਕ ਨੂੰ ਉੱਥੋਂ ਦੀ ਮਤਲਬ ਜਿਹੜੀ ਸਾਡੀ ਰਿਟਨ ਫੋਰਮੈਲਿਟੀਜ਼ ਹੁੰਦੀਆਂ ਉਹ ਕਰਕੇ ਲਿਆਂਦਾ ਅਤੇ ਵਾਈਲਡ ਲਾਈਫ ਡਿਪਾਰਟਮੈਂਟ ਨੂੰ ਹੈਂਡ ਓਵਰ ਕਰਤਾ।
ਇੱਕ ਇਹ ਵੀ ਗੱਲ ਕਹਿੰਦੇ ਜਦੋਂ ਸੱਪ ਫਨ ਖਿਲਾਰਦਾ ਨਾ, ਮੇਰੇ ਵੈਸੇ ਦੋ ਸਵਾਲ ਹੋਣਗੇ ਇਹਦੇ 'ਚ।
ਹੂੰ ਹੂੰ
ਸੱਪ ਫਨਾ ਫਨ ਖਿਲਾਰਦਾ ਤੇ ਉਸਦੇ ਫਨ ਦੇ ਵਿੱਚ ਅੱਖਾਂ ਹੁੰਦੀਆਂ ਨੇ।
ਆ ਜਿਹੜਾ ਇੰਡੀਅਨ ਸਪੈਕਟੀਕਲਡ ਕੋਬਰਾ ਹੈ ਅਤੇ ਉਹ ਉਹਦੇ ਪਿੱਛੇ ਉਹ ਕਹਿ ਦਿੰਦੇ ਆ ਕਿ ਗਊ ਪੈੜ ਬਣੀ ਹੋਈ ਹੈ, ਜਾਂ ਉਹ ਬੇਸਿਕਲੀ ਸਪੈਕਟੀਕਲਡ ਮਾਰਕ ਜਿਹਾ ਬਣਿਆ ਹੁੰਦਾ, ਉਹ ਉਹਦੀ ਬੈਕ ਜਿਹੜਾ ਫਨ ਦੇ ਪਿਛਲੇ ਪਾਸੇ ਹੈ ਨਾ, ਉੱਥੇ ਬਣਿਆ ਹੁੰਦਾ।
ਹੂੰ। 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 ਹੂੰ।
ਉਹ ਬੇਸਿਕਲੀ ਭੁਲੇਖਾ ਹੀ ਪਾਉਂਦਾ, ਜਿਵੇਂ ਕੋਈ ਸ਼ਿਕਾਰੀ ਹੈਗਾ, ਇੱਕ ਤਾਂ ਉਹ ਫਨ ਉਹਨੇ ਫੈਲਾ ਲਿਆ, ਉਹ ਸ਼ੋਅ ਕਰਦਾ ਮੈਂ ਵੱਡਾ ਜਾਨਵਰ ਹਾਂ, ਮੇਰੇ ਨਾਲ ਪੰਗਾ ਨਾ ਲਈ, ਠੀਕ ਹੈ, ਮੇਰੇ ਤੋਂ ਦੂਰ ਹੋ ਜਾ।
ਹੂੰ।
ਉਹ ਪਿੱਛੇ ਉਹਦੇ ਆਈਜ਼ ਟਾਈਪ ਬਣੀਆਂ ਹੋਈਆਂ ਨੇ, ਉਹ ਦੋ ਅੱਖਾਂ ਲੱਗਦੀਆਂ ਨੇ, ਹੈ ਨਾ।
ਹੂੰ।
ਅਤੇ ਉਹਦਾ ਵੀ ਉਹਨੂੰ ਇਹ ਫਾਇਦਾ ਹੋ ਜਾਂਦਾ ਹੋਏਗਾ ਕਿ ਉਹਨੂੰ ਸ਼ਿਕਾਰੀ ਨੂੰ ਲੱਗਦਾ ਹੋਏਗਾ ਕਿ ਇਹਦੀਆਂ ਅੱਖਾਂ ਨੇ, ਇਹ ਮਤਲਬ ਇੱਧਰੋਂ ਦੇਖ ਪਾ ਰਿਹਾ ਇਹ, ਠੀਕ ਹੈ।
ਹੂੰ, ਪਿੱਛੋਂ ਹਾਂ, ਬਿਲਕੁਲ ਸਹੀ।
ਅਤੇ ਇਹ ਮਤਲਬ ਉਹੀ ਨੇਚਰ ਵੱਲੋਂ ਉਹਨੂੰ ਇੱਕ ਐਡਵਾਂਟੇਜ ਮਿਲੀ ਹੋਈ ਆ।
ਹੂੰ। ਹੂੰ। ਇੱਕ ਇਹ ਵੀ ਕਹਿੰਦੇ ਆ ਵੀ ਫਨ ਖਿਲਾਰਦਾ ਤੇ ਉਹ ਕਿਸੇ ਨੂੰ ਹਿਪਨੋਟਾਈਜ਼ ਵੀ ਕਰ ਸਕਦਾ, ਵੀ ਬੰਦਾ ਸੁੱਧ ਬੁੱਧ ਖੋ ਬਹਿੰਦਾ ਆਪਣੀ, ਇਦਾਂ ਹੁੰਦਾ?
ਹੂੰ ਹੂੰ ਸੁੱਧ ਬੁੱਧ ਇੱਦਾਂ ਹੈ ਕਿ ਕੋਈ ਕਈ ਲੋਕ ਡਰ ਜ਼ਿਆਦਾ ਜਾਂਦੇ ਨੇ।
ਹੂੰ।
ਜਿੱਦਾਂ ਹੁਣ ਜਿਹੜੇ ਕਾਲਜ ਦੇ ਵਿੱਚ ਮੈਂ ਆਪਣੀ ਚਲੋ ਐਜੂਕੇਸ਼ਨ ਕੰਪਲੀਟ ਕੀਤੀ, ਉੱਥੇ ਪਿਓਨ ਨੇ ਦੇਖ ਲਿਆ ਇੱਕ ਨਾ ਕੋਬਰਾ, ਅਤੇ ਉਹ ਇੰਨੀ ਕੁ ਡਰ ਗਈ ਕਿ ਉਹ ਫਿਰ ਜਦੋਂ ਉੱਥੇ ਹੀ ਖੜ੍ਹੀ ਰਹੀ ਉਹ, ਅਤੇ ਕੋਈ ਮਤਲਬ ਦੂਸਰਾ ਕੋਈ ਬੰਦਾ ਆਇਆ, ਉਹਨੇ ਪੁੱਛਿਆ ਕਿ ਕੀ ਹੋਇਆ ਹੈ ਨਾ, ਅਤੇ ਉਹਦੇ ਮੂੰਹ ਦੇ ਵਿੱਚੋਂ ਸੱਪ ਨਹੀਂ ਨਿਕਲ ਰਿਹਾ ਸੀ, ਉਹ ਕਰੀ ਜਾਵੇ ਹੱਪ ਹੱਪ, ਮਤਲਬ ਡਰ ਇੰਨਾ ਹੈ ਨਾ, ਡਰ ਪਿਆ ਜ਼ਿਆਦਾ।
ਹੂੰ ਡਰ ਨਾ। ਹੂੰ
ਐਵੇਂ ਹੀ ਬਹੁਤ ਸਾਰੀ ਹੋਰ ਸਟੋਰੀਜ਼ ਹੈ ਜਿਹਦੇ ਵਿੱਚ ਲੋਕ ਬਹੁਤ ਜ਼ਿਆਦਾ ਡਰ ਜਾਂਦੇ ਨੇ।
ਹੂੰ
ਐਵੇਂ ਕਿਸੇ ਦੇ ਮੰਜੇ ਦੇ ਹੇਠਾਂ ਸੱਪ ਜਿਹੜਾ ਹੈਗਾ ਮਤਲਬ ਰਾਤ ਬੈਠ ਗਿਆ ਆ ਕੇ, ਬਾਰਾਂ ਇੱਕ ਵਜੇ ਦਾ ਟਾਈਮ ਸੀਗਾ, ਅਤੇ ਉਹ ਕੁੱਤਾ ਭੌਂਕਣ ਲੱਗ ਗਿਆ ਤਾਂ ਉਹਨੂੰ ਪਤਾ ਲੱਗ ਗਿਆ, ਅਤੇ ਉਹ ਨੀਚੇ ਬੈਠਾ, ਫਿਰ ਉਹ ਫਰਾਟੇ ਮਾਰੇ ਕੁੱਤੇ ਨੂੰ, ਅਤੇ ਉਹ ਫਿਰ ਉਹ ਕਹਿੰਦਾ ਕਿ ਮੈਂ ਦੇਖਾਂ ਕਿ ਮੈਂ ਉਤਰਾਂ ਕਿਹੜੇ ਸਾਈਡ ਤੋਂ ਮੰਜੇ ਦੀ।
ਹੂੰ
ਚਲੋ ਕਹਿੰਦਾ ਫਿਰ ਉਹ ਮਤਲਬ ਜੋ ਮਤਲਬ ਉਹ ਮੈਨੂੰ ਬਾਅਦ 'ਚੋਂ ਦੱਸੇ, ਕਹਿੰਦਾ ਮੈਂ ਇੰਨਾ ਕੁ ਡਰ ਗਿਆ ਕਿ ਕਹਿੰਦਾ ਮੇਰਾ ਵਿੱਚ ਵਾਸ਼ਰੂਮ ਨਿਕਲ ਗਿਆ। ਮਤਲਬ ਡਰ ਤਾਂ ਇੰਨੀ ਕੁ ਚੀਜ਼ ਹੈ।
ਡਰ ਡਰ ਨਹੀਂ।
ਹਾਂ।
ਤੁਸੀਂ ਗੱਲ ਦੱਸੀ ਨਾ ਵੀ ਫਨ ਖਿਲਾਰਿਆ ਤੇ ਉਸ ਤੋਂ ਬਾਅਦ ਇਹ ਮੈਨੂੰ ਇੱਕ ਵੈਸੇ ਵੀ ਯਾਦ ਆਉਂਦੀਆਂ, ਜਿਵੇਂ ਕਈ ਵਾਰੀ ਵੀਡੀਓਜ਼ ਦੇਖੀਆਂ ਹੁੰਦੀਆਂ, ਕਈ ਵਾਰੀ ਕਿੰਗ ਕੋਬਰਾ, ਜਾਂ ਤੁਹਾਨੂੰ ਜ਼ਿਆਦਾ ਪਤਾ ਹੋਏਗਾ ਕਿੰਗ ਕੋਬਰਾ ਹੋਏਗਾ ਜਾਂ ਸੈਕਿੰਡ ਕੋਈ ਹੋਰ ਕੋਬਰਾ ਹੋਏਗਾ, ਉਹ ਜ਼ਹਿਰ ਵੀ ਛੱਡਦੇ ਨੇ, ਡੰਗ ਮਾਰਨ ਤੋਂ ਪਹਿਲਾਂ ਮੂੰਹ ਦੇ ਵਿੱਚੋਂ ਜ਼ਹਿਰ ਛੱਡਦੇ ਨੇ, ਤੇ ਉਹ ਕਿੰਨਾ ਕੁ ਖਤਰਨਾਕ ਹੁੰਦਾ ਜਾਂ ਉਹਨੂੰ ਵੈਸੇ ਕਹਿੰਦੇ ਕੀ ਹੈ?
ਹੂੰ ਉਸ ਉਹ ਸਪਿਟਿੰਗ ਕੋਬਰਾਜ਼ ਹੁੰਦੇ ਨੇ।
ਸਪਿਟਿੰਗ ਕੋਬਰਾਸ
ਉਹ ਆਪਣੇ ਬੇਸਿਕਲੀ ਸਪਿਟਿੰਗ ਕੋਬਰਾ ਇੱਕ ਇੱਦਾਂ ਹੈਗਾ ਕਿ ਕੁਛ ਕੁ ਸਾਲਾਂ ਤੱਕ ਇਹ ਮੰਨਿਆ ਜਾਂਦਾ ਸੀ ਇੰਡੀਆ 'ਚ ਕੋਈ ਸਪਿਟਿੰਗ ਕੋਬਰਾ ਨਹੀਂ ਹੈਗਾ, ਪਹਿਲਾਂ ਮੰਨਿਆ ਜਾਂਦਾ ਸੀ।
ਇੰਡੀਆ 'ਚ ਮੰਨਿਆ ਜਾਂਦਾ। ਹੂੰ
ਅਤੇ ਹੁਣ ਜਿਹੜੇ ਪ੍ਰੋਪਰ ਸਪਿਟਿੰਗ ਕੋਬਰਾਜ਼ ਨੇ ਉਹ ਤੁਹਾਡੀ ਅੱਖਾਂ ਨੂੰ ਬਿਲਕੁਲ ਟਾਰਗੇਟ ਬਣਾ ਕੇ ਅੱਖਾਂ ਦੇ ਵਿੱਚ ਵੀ ਵੈਨਮ ਜਿਹੜਾ ਹੈਗਾ ਉਹਦਾ ਸਪਰੇਅ ਮਾਰ ਸਕਦੇ ਆ।
ਸਪਰੇਅ ਮਾਰ ਸਕਦੇ।
ਉਹਨਾਂ ਦਾ ਮਤਲਬ ਜਿਹੜਾ ਸਪਰੇਅ ਮਕੈਨਿਜ਼ਮ ਹੈਗਾ ਉਹ ਇੰਨਾ ਕੁ ਜ਼ਿਆਦਾ ਵਧੀਆ ਐਡਵਾਂਸਡ ਹੈ, ਕਿਉਂਕਿ ਉਹਨਾਂ ਦਾ ਮਕਸਦ ਇਹੀ ਹੈ ਕਿ ਇੰਨੇ ਨੂੰ ਉਹਦੀ ਅੱਖਾਂ ਦੇ ਵਿੱਚ ਸਪਰੇਅ ਮਾਰਿਆ, ਉਹ ਅੱਖਾਂ ਮਲੂਗਾ ਜਾਨਵਰ, ਮਤਲਬ ਬੰਦਾ ਜਾਂ ਜਾਨਵਰ ਉਹ ਮਤਲਬ ਦੇਖ ਨਹੀਂ ਪਾਊਗਾ ਹੈ ਨਾ, ਅਤੇ ਉਨੇ 'ਚੋਂ ਭੱਜ ਜੂਗਾ।
ਹੂੰ ਹੂੰ
ਬਚਣ ਲਈ ਉਹਨੂੰ ਟੈਕਟਿਕ ਮਿਲਿਆ ਹੋਇਆ ਇੱਕ ਇਹ। ਅਤੇ ਹੁਣ ਉਹਦੇ ਵਿੱਚ ਹੈ ਕੀ ਹੈ ਕਿ ਜਿਹੜਾ ਸਾਡੇ ਇੰਡੀਆ ਉਹਦੇ ਵਿੱਚ ਨਾ ਇੱਕ ਮੋਨੋਕਲਡ ਕੋਬਰਾ, ਸਪੈਕਟੀਕਲਡ ਕੋਬਰਾ ਜਿੱਦਾਂ ਹੈ, ਐਵੇਂ ਇੱਕ ਮੋਨੋਕਲਡ ਕੋਬਰਾ, ਉਹ ਵੀ ਸਪਰੇਅ ਕਰ ਦਿੰਦਾ।
ਹੂੰ
ਹੁਣ ਪਿੱਛੇ ਕੀ ਕੁਛ ਰੀਸੈਂਟ ਸਟੱਡੀਜ਼ ਹੋਈਆਂ ਨੇ, ਉਹ 'ਚੋਂ ਦੇਖਿਆ ਗਿਆ ਕਿ ਉਹ ਵੀ ਸਪਰੇਅ ਕਰਦਾ, ਪਰ ਉਹਦਾ ਜਿਹੜਾ ਸਪਰੇਇੰਗ ਮਕੈਨਿਜ਼ਮ ਉਹ ਇੰਨਾ ਵਧੀਆ ਨਹੀਂ ਹੈ, ਉਹ ਨੀਚੇ ਨੂੰ ਸਪਰੇਅ ਕਰਦਾ।
ਹੂੰ ਹੂੰ
ਮਤਲਬ ਜਿਹੜਾ ਉਹ ਸਪਿਟਿੰਗ ਕੋਬਰਾ, ਜਿਵੇਂ ਅਸੀਂ ਉੱਧਰ ਬਾਕੀ ਕੰਟਰੀਜ਼ ਦੀ ਗੱਲ ਕਰਦੇ ਹਾਂ ਨਾ, ਜਿਵੇਂ ਮੋਜ਼ਾਮਬਿਕ ਦੇ ਵਿੱਚ ਵੀ ਹੈਗਾ, ਅਤੇ ਉਹ ਬਿਲਕੁਲ ਤੁਹਾਡੀ ਮਤਲਬ ਜਿਵੇਂ ਅੱਖਾਂ ਨੂੰ ਟਾਰਗੇਟ ਬਣਾ ਸਕਦਾ, ਇਹਦੇ ਵਿੱਚ ਇੱਦਾਂ ਦੀ ਕੈਪੇਬਿਲਿਟੀ ਨਹੀਂ ਹੈਗੀ।
ਅੱਖਾਂ ਨੂੰ ਟਾਰਗੇਟ ਬਣਾਉਂਦਾ ਤੇ ਅੱਖਾਂ ਅੰਨ੍ਹੀਆਂ ਵੀ ਹੋ ਸਕਦੀਆਂ,
ਬਿਲਕੁਲ ਹੋ ਸਕਦੀਆਂ ਨੇ।
ਬੰਦਾ ਸਾਰੀ ਜ਼ਿੰਦਗੀ ਦੇਖ ਨਹੀਂ ਪਾਊ।
ਹਾਂ, ਜੇ ਮਤਲਬ ਉਹ ਪ੍ਰੋਪਰ ਮਤਲਬ ਤੁਸੀਂ ਉਸ ਮੌਕੇ 'ਤੇ ਵਾਸ਼ ਨਹੀਂ ਕੀਤੀਆਂ ਜਾਂ ਤੁਸੀਂ ਉਹਨੂੰ ਉਸ ਤੋਂ ਬਾਅਦ ਟਰੀਟਮੈਂਟ ਨਹੀਂ ਲਿੱਤਾ।
ਹੂੰ
ਪਰ ਇਹ ਹੈ ਕਿ ਜਿਹੜਾ ਆਪਾਂ ਮੋਨੋਕਲਡ ਕੋਬਰਾ ਦੀ ਗੱਲ ਕਰਦੇ ਹਾਂ, ਉਹ ਜ਼ਮੀਨ ਕੰਨੀ ਨੂੰ ਹੀ ਸਪਰੇਅ ਕਰ ਪਾਉਂਦਾ, ਉਹਦਾ ਸਪਰੇਅ ਮਕੈਨਿਜ਼ਮ ਇੰਨਾ ਵਧੀਆ ਨਹੀਂ ਆ, ਉਹ ਇਨਸਾਨਾਂ ਨੂੰ ਇੰਨਾ ਨੁਕਸਾਨ ਨਹੀਂ ਪਹੁੰਚਾਉਂਦਾ।
ਹੂੰ ਉਹਦਾ ਇੰਨਾ ਨੁਕਸਾਨ ਨੁਕਸਾਨ ਨਹੀਂ ਕਰਦਾ। ਹੂੰ ਇੱਕ ਜਿਵੇਂ ਆਪਾਂ ਪੁਆਇਜ਼ਨ ਦੀ ਗੱਲ ਕੀਤੀ ਹੈ, ਵੈਨਮਸ ਦੀ ਗੱਲ ਕੀਤੀ ਹੈ, ਇੱਕ ਕਈ ਲੋਕ ਜਿਵੇਂ ਦੁੱਧ ਪੀਣ ਦੀ ਮੈਂ ਪਹਿਲਾਂ ਹੀ ਗੱਲ ਕੀਤੀ ਸੀ, ਕਈਆਂ ਨੇ ਮਿੱਥ ਵੀ ਇੱਕ ਮਿੱਥ ਵੀ ਫੈਲਾਇਆ ਹੁੰਦਾ ਵੀ ਮੱਝਾਂ ਹੁੰਦੀਆਂ, ਗਾਈਆਂ ਹੁੰਦੀਆਂ, ਸਨੇਕਸ ਉਹਨਾਂ ਕੋਲ ਖੁਦ ਪੀ ਜਾਂਦੇ ਪਹੁੰਚ ਜਾਂਦੇ ਆ, ਦੁੱਧ ਚੁੰਘਣ ਲੱਗ ਜਾਂਦੇ ਆ।
ਹੂੰ ਹੂੰ ਹੂੰ
ਇਹੋ ਜਿਹੀਆਂ ਗੱਲਾਂ ਬੜੀਆਂ ਲੋਕੀ ਕਰਦੇ ਨੇ, ਤੁਹਾਡੇ ਨਾਲ ਵੀ ਬੜੀਆਂ ਕੀਤੀਆਂ ਹੋਣਗੀਆਂ।
ਹੂੰ ਬਹੁਤ ਦੱਸਦੇ ਆ ਇੱਦਾਂ ਦੀ ਗੱਲਾਂ, ਪਰ ਫਿਰ ਉਹੀ ਵਿਸ਼ਵਾਸ ਕਰਨਾ ਥੋੜ੍ਹਾ ਜਿਹਾ ਤਾਂ ਔਖਾ ਹੋ ਜਾਂਦਾ ਕਿ ਜਿੱਦਾਂ ਹੁਣ ਮੇਰੀ ਮਤਲਬ ਸਾਰੀ ਐਜੂਕੇਸ਼ਨ ਵੀ ਇਹਦੇ ਰਿਲੇਟਡ ਰਹੀ ਹੈ ਨਾ, ਤਾਂ ਹੁਣ ਔਰ ਸਾਇੰਟੀਫਿਕਲੀ ਸੋਚਦੇ ਹਾਂ ਜਦ, ਤਾਂ ਫਿਰ ਉਹ ਚੀਜ਼ਾਂ 'ਤੇ ਵਿਸ਼ਵਾਸ ਕਰਨਾ ਥੋੜ੍ਹਾ ਔਖਾ ਹੋ ਜਾਂਦਾ।
ਹੂੰ ਹੂੰ ਲੋਕੀ ਇਹ ਵੀ ਕਹਿੰਦੇ ਆ ਵੀ ਤਾਂਤਰਿਕਾਂ ਕੋਲ ਇੱਕ ਮਣੀ ਹੁੰਦੀ ਹੈ, ਵੀ ਉਹ ਮਣੀ ਤੁਹਾਡੇ ਕੋਲ ਹੋਵੇ ਤਾਂ ਤੁਹਾਨੂੰ ਸੱਪ ਨਹੀਂ ਡੰਗ ਮਾਰੇਗਾ।
ਹੂੰ ਮਨੀ ਤਾਂ ਉਹ ਮਿਸਇੰਟਰਪ੍ਰੇਟਡ ਜਿਹੀ ਚੀਜ਼ ਹੈ, ਮਤਲਬ ਬੇਸਿਕਲੀ ਉਹ ਕੋਈ ਐਡੀ ਜੇ ਕੋਈ ਦੱਸਦਾ ਵੀ ਹੈ ਨਾ ਕੋਈ ਥਿਊਰੀ ਜਿਹੜੀ ਥੋੜ੍ਹੀ ਬਹੁਤੀ ਮਨ ਨੂੰ ਲੱਗਦੀ ਆ ਕਿ ਹਾਂ ਇੱਦਾਂ ਹੋ ਸਕਦਾ, ਉਹ ਤੋਂ ਵੀ ਇਹ ਪਤਾ ਲੱਗਦਾ ਕਿ ਮਨੀ ਕੋਈ ਜੇ ਹੁੰਦੀ ਵੀ ਹੋਏਗੀ, ਜੇ ਹੈ ਹੁਣ ਹੈ ਮਿਲਦੀ ਵੀ ਹੈ ਤੇ ਕਿਤੇ ਹੈ ਨਾ, ਤਾਂ ਉਹ ਇੱਦਾਂ ਦੀ ਕੋਈ ਸ਼ਾਈਨੀ, ਕੋਈ ਇੰਨੀ ਚਮਕ ਵਾਲੀ ਚੀਜ਼ ਨਹੀਂ ਹੈਗੀ ਕਿ ਜਿੰਨੀ ਉਹਨੂੰ ਸ਼ੋਅ ਕੀਤਾ ਜਾਂਦਾ ਕਿ ਇੰਨੀ ਜ਼ਿਆਦਾ ਡਾਇਮੰਡ ਮੰਗੋ ਜਾਂ ਡਾਇਮੰਡ ਤੋਂ ਜ਼ਿਆਦਾ ਇਹ ਲਾਈਟ ਇਹਦੇ ਚੋਂ ਨਿਕਲਦੀ ਹੈ, ਉੱਦਾਂ ਦੀ ਕੋਈ ਚੀਜ਼ ਨਹੀਂ ਹੋਈ ਹੋ ਸਕਦੀ।
ਹੂੰ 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 ਪਰ ਉਹਦੇ ਨਾਲ ਹੋ ਸਕਦਾ ਵੀ ਸੱਪ ਡੰਗ ਨਾ ਮਾਰੇ? ਲੋਕੀ ਇਹ ਕਹਿਣ ਲੱਗ ਜਾਂਦੇ ਨੇ ਵੀ ਇਹ ਇਹੋ ਜਿਹੀ ਚੀਜ਼ ਤੁਹਾਡੇ ਕੋਲ ਹੋਏਗੀ ਤਾਂ ਸੱਪ ਤੁਹਾਡੇ ਮਗਰ ਨਹੀਂ ਪਊਗਾ, ਸੱਪ ਤੁਹਾਨੂੰ ਡੰਗ ਨਹੀਂ ਮਾਰੂਗਾ।
ਹੂੰ ਸੱਪ ਦੇਖੋ ਬੇਸਿਕਲੀ ਹੁਣ ਉਹਦੇ ਨੈਚੁਰਲ ਇੰਸਟਿੰਕਟ ਹੈ, ਉਹਨੇ ਆਪਣਾ ਬਚਾਅ ਤਾਂ ਕਰਨਾ ਹੀ ਹੈ।
ਹੂੰ
ਹੁਣ ਜੇ ਆਪਾਂ ਮਤਲਬ ਉਸ ਐਂਗਲ ਨਾਲ ਦੇਖਾਂਗੇ, ਠੀਕ ਹੈ, ਹੁਣ ਜਿਵੇਂ ਸਾਨੂੰ ਕੋਈ ਮਾਰਨ ਆ ਜਾਵੇ ਅਤੇ ਮਤਲਬ ਸਾਨੂੰ ਇਹ ਸਿਖਾਇਆ ਹੋਵੇ ਕਿ ਇਹਦੇ ਕੋਲ ਜੇ ਆਹ ਚੀਜ਼ ਹੋਈ ਤਾਂ ਤੂੰ ਉਹ 'ਤੇ ਅਟੈਕ ਨਹੀਂ ਕਰਨਾ, ਪਰ ਹੁਣ ਜਦੋਂ ਸਾਡੀ ਜਾਨ 'ਤੇ ਆਈ ਹੋਈ ਹੈ ਤਾਂ ਅਸੀਂ ਤਾਂ ਕੁਛ ਨਾ ਕੁਛ ਕਰਾਂਗੇ ਨਾ।
ਹੂੰ ਹੂੰ ਮਤਲਬ ਇਹ ਗੱਲਾਂ ਹੀ ਬਣਾਈਆਂ ਹੋਈਆਂ।
ਗੱਲਾਂ ਹੀ ਹੋ ਸਕਦੀਆਂ ਨੇ, ਕਿਉਂਕਿ ਨਾ ਕੋਈ ਇੱਦਾਂ ਦੀ ਪ੍ਰੈਕਟੀਕਲ ਕੋਈ ਚੀਜ਼ ਦੇਖੀ ਹੈ। ਹਾਂ, ਕੁਛ ਇੱਦਾਂ ਦੀਆਂ ਨੈਚੁਰਲ ਸਬਸਟਾਂਸਿਸ ਹੋ ਸਕਦੇ ਆ ਜਿਹੜੇ ਰਿਪੈਲੈਂਟ ਹੋਣ।
ਹੂੰ
ਰਿਪੈਲੈਂਟ ਦਾ ਮਤਲਬ ਕਿ ਉਹ ਸੱਪ ਨੂੰ ਦੂਰ ਥੋੜ੍ਹਾ ਭਜਾਉਂਦੇ ਹੋਣ।
ਦੂਰ ਭਜਾਉਂਦੇ।
ਹਾਂ, ਇੱਦਾਂ ਦੀ ਬੂਟੀਆਂ ਬਾਟੀਆਂ ਕੁਛ ਜਾਂ ਹੋ ਸਕਦੀਆਂ ਨੇ, ਜੜੀਆਂ ਜੁੜੀਆਂ ਬੂਟੀਆਂ ਇੱਦਾਂ ਦੀਆਂ ਹੋ ਸਕਦੀਆਂ ਨੇ।
ਇਹ ਹੋ ਸਕਦਾ।